ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਸ਼ੁਕਰੀਆ। ਸਭ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਦੁਰਗਾ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਮਾਂ ਦੁਰਗਾ ਤੁਹਾਡੇ ਤੇ ਸਾਰਿਆਂ ਤੇ ਤੁਹਾਡੇ ਪਰਿਵਾਰ ਦੇ ਉੱਤੇ ਮਿਹਰ ਕਰੇ। ਅ ਤੁਹਾਨੂੰ ਇਸ ਕਰਕੇ ਇੱਥੇ ਤਕਲੀਫ ਦਿੱਤੀ ਅੱਜ ਆਉਣ ਦੀ ਕਿ ਤੁਸੀਂ ਇਸ ਚੀਜ਼ ਦੇ ਗਵਾਹ ਹੋ ਕਿ ਛੱਬੀ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੋਇਆ ਔਰ ਉਹ ਸੈਸ਼ਨ ਸੀ ਜੋ ਇਸ ਕਰਕੇ ਸੱਦਿਆ ਗਿਆ ਸੀ ਕਿ ਪੰਜਾਬ ਦੇ ਵਿੱਚ ਇਸ ਸਦੀ ਦੀ ਸਭ ਤੋਂ ਭਿਆਨਕ ਤਬਾਹੀ ਜਿਹੜੀ ਹੈ ਉਹ ਹੜ੍ਹਾਂ ਦੇ ਕਾਰਨ ਹੋਈ ਸੀ ਔਰ ਇਹਨਾਂ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਤਕਰੀਬਨ ਪੰਜ ਲੱਖ ਏਕੜ ਫਸਲ ਜਿਹੜੀ ਹੈ, ਖੜੀ ਹੋਈ ਫਸਲ ਬਰਬਾਦ ਹੋਈ। ਤੇਈ ਸੌ ਪੰਜ ਪਿੰਡ ਜਿਹੜੇ ਸੀ ਉਹ ਬਿਲਕੁਲ ਤਹਿਸ ਨਹਿਸ ਹੋ ਗਏ, ਲੱਖਾਂ ਪਸ਼ੂ ਜਿਹੜੇ ਆ ਉਹ ਮਾਰੇ ਗਏ, ਬੱਤੀ ਸੌ ਤੋਂ ਵੱਧ ਜਿਹੜੇ ਸਕੂਲ ਸੀ ਉਹ ਤਹਿਸ ਨਹਿਸ ਹੋ ਗਏ, ਉੱਨੀ ਕਾਲਜ ਤਹਿਸ ਨਹਿਸ ਹੋ ਗਏ, ਬਹੁਤ ਸਾਰੇ ਹਸਪਤਾਲਾਂ ਨੂੰ ਨੁਕਸਾਨ ਪਹੁੰਚਿਆ ਤੇ ਸੱਠ ਤੋਂ ਆਸ-ਪਾਸ ਜਿਹੜੀਆਂ ਨੇ ਕੀਮਤੀ ਜਾਨਾਂ ਜਿਹੜੀਆਂ ਲੋਕ ਜਿਹੜੇ ਸੀ ਉਹ ਹੜ੍ਹਾਂ ਕਾਰਨ ਇਸ ਦੁਨੀਆ ਤੋਂ ਰੁਖਸਤ ਹੋ ਗਏ। ਔਰ ਇਹ ਤਬਾਹੀ ਦਾ ਮੰਜ਼ਰ ਇੰਨਾ ਵੱਡਾ ਸੀ ਕਿ ਇਸ ਨੂੰ ਦੇਖ ਕੇ ਵੀ ਜਿਹੜੀ ਹੈ ਉਹ ਰੂਹ ਕੰਬ ਉੱਠਦੀ ਹੈ। ਇਸੇ ਕਰਕੇ ਜਿਹੜਾ ਇਹ ਸੈਸ਼ਨ ਸੱਦਿਆ ਗਿਆ ਸੀ ਔਰ ਇਹਦੇ ਪਿੱਛੇ ਉਚੇਚਾ ਕਾਰਨ ਇਹ ਵੀ ਸੀ ਕਿ ਪੰਜਾਬ ਨੇ ਹਮੇਸ਼ਾ ਦੇਸ਼ ਦੀ ਹਰ ਥਾਂ ਦੇ ਉੱਤੇ ਸਹਾਇਤਾ ਕੀਤੀ ਹੈ, ਭਾਵੇਂ ਉਹ ਸਰਹੱਦਾਂ ਦੀ ਗੱਲ ਹੋਵੇ, ਸਾਡੇ ਨੌਜਵਾਨਾਂ ਨੇ ਉੱਥੇ ਕਦੇ ਪਿੱਠ ਨਹੀਂ ਦਿਖਾਈ, ਪੰਜਾਬੀਆਂ ਨੇ ਹਮੇਸ਼ਾ ਗੋਲੀਆਂ ਹਿੱਕ ਦੇ ਉੱਤੇ ਖਾਧੀਆਂ ਨੇ ਔਰ ਭਾਵੇਂ ਅਨਾਜ ਦੇ ਨਾਲ ਦੇਸ਼ ਦੇ ਭੰਡਾਰ ਭਰਨ ਦੀ ਗੱਲ ਹੋਵੇ ਤੇ ਸਾਡੇ ਕਿਸਾਨ ਕਦੇ ਪਿੱਛੇ ਨਹੀਂ ਹਟੇ ਔਰ ਪੰਜਾਬ ਸਭ ਤੋਂ ਵੱਧ ਸਹਾਇਤਾ ਕਰਨ ਵਾਲਾ, ਕੰਟਰੀਬਿਊਟ ਕਰਨ ਵਾਲਾ ਦੇਸ਼ ਜਿਹੜਾ ਸਾਡਾ ਪ੍ਰਦੇਸ਼ ਹੈ ਉਹ ਸਾਡੇ ਦੇਸ਼ ਦੇ ਵਿੱਚ ਹੈ। ਪਰ ਇਸ ਦੇ ਬਾਵਜੂਦ ਪੰਜਾਬ ਨੂੰ ਪਹਿਲੀ ਵਾਰੀ ਜ਼ਰੂਰਤ ਪਈ ਸੀ ਇਸ ਤਰਾਸਦੀ ਕਾਰਨ, ਲੇਕਿਨ ਕੇਂਦਰ ਨੇ, ਕੇਂਦਰ ਦੀ ਬੀਜੇਪੀ ਨੇ, ਮੋਦੀ ਸਾਹਿਬ ਦੀ ਸਰਕਾਰ ਨੇ ਪੰਜਾਬ ਦੀ ਬਾਂਹ ਨਹੀਂ ਫੜੀ। ਉਲਟਾ ਪੰਜਾਬ ਦਾ ਮਜ਼ਾਕ ਉਡਾਇਆ ਗਿਆ, ਪੰਜਾਬ ਦਾ ਅਪਮਾਨ ਕੀਤਾ ਗਿਆ, ਹਜ਼ਾਰਾਂ ਕਰੋੜ ਰੁਪਈਆਂ ਦਾ ਜਿਹੜਾ ਨੁਕਸਾਨ ਹੋਇਆ ਉਹ ਦੇਣ ਦੀ ਬਜਾਏ ਸਿਰਫ ਸੋਲਾਂ ਸੌ ਕਰੋੜ ਰੁਪਈਏ ਦਾ ਅਨਾਉਂਸਮੈਂਟ ਕੀਤੀ ਗਈ, ਉਹਦੇ ਵੀ ਫੁੱਟੀ ਕੌਡੀ ਹਾਲੇ ਤੱਕ ਪੰਜਾਬ ਨੂੰ ਨਹੀਂ ਮਿਲੀ। ਔਰ ਇਹ ਚੀਜ਼ਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਣ ਵਾਸਤੇ ਔਰ ਇਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਵਿਚਾਰਨ ਵਾਸਤੇ, ਕਿਉਂਕਿ ਵਿਧਾਨ ਸਭਾ ਦੇ ਵਿੱਚ ਲੋਕਾਂ ਨੇ ਚੁਣ ਕੇ ਇੱਕ ਸੌ ਸਤਾਰਾਂ ਨੁਮਾਇੰਦੇ ਭੇਜੇ ਹੋਏ ਆ, ਇਸ ਕਰਕੇ ਇਹ ਸਦਨ ਸੱਦਿਆ ਗਿਆ ਸੀ। ਪਰ ਬੜੀ ਬਦਕਿਸਮਤੀ ਹੈ, ਮੈਨੂੰ ਬੜਾ ਅਫਸੋਸ ਹੈ ਇਹ ਕਹਿਣ ਲੱਗਿਆਂ ਕਿ ਵਿਰੋਧੀ ਧਿਰ, ਖਾਸ ਕਰਕੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਬਜਾਏ ਉਹ ਪੰਜਾਬ ਦੇ ਲੋਕਾਂ ਨਾਲ ਖੜਦੇ, ਬਜਾਏ ਉਹ ਪੰਜਾਬ ਸਰਕਾਰ ਦੇ ਨਾਲ ਖੜਦੇ ਔਰ ਜੋ ਕੇਂਦਰ ਸਰਕਾਰ ਤੋਂ ਵੀਹ ਹਜ਼ਾਰ ਕਰੋੜ ਰੁਪਏ ਦਾ ਮੁਆਵਜ਼ਾ ਮੰਗਿਆ ਗਿਆ ਸੀ ਉਹਦੀ ਗੱਲ ਕਰਦੇ, ਪੰਜਾਬ ਦੇ ਵਿੱਚ ਹੋਈ ਤਬਾਹੀ ਦੀ ਗੱਲ ਕਰਦੇ, ਪਰ ਉਹਨਾਂ ਨੇ ਉਲਟਾ ਸਰਕਾਰ ਨੂੰ ਘੇਰਨਾ ਸ਼ੁਰੂ ਕਰਤਾ ਔਰ ਜਿੱਥੋਂ ਇਹ ਪੈਸਾ ਆਉਣਾ ਆ ਉਹਦੇ ਖਿਲਾਫ ਇੱਕ ਸ਼ਬਦ ਨਹੀਂ ਬੋਲੇ ਔਰ ਇਸ ਮੁੱਦੇ ਨੂੰ ਮੈਨ ਮੇਡ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਕੋਸ਼ਿਸ਼ ਕੀਤੀ ਗਈ ਕਿ ਜਿਹੜੇ ਹੜ੍ਹ ਨੇ ਇਹਦਾ ਇਲਜ਼ਾਮ ਪੰਜਾਬ ਦੇ ਉੱਤੇ ਲਗਾਇਆ ਜਾਵੇ, ਪੰਜਾਬ ਸਰਕਾਰ ਦੇ ਉੱਤੇ ਲਗਾਇਆ ਜਾਵੇ। ਆਪਾਂ ਸਾਰੇ ਜਾਣਦੇ ਹਾਂ ਹੜ੍ਹ ਤੇ ਨੁਕਸਾਨ ਤੇ ਉੱਤਰਾਖੰਡ 'ਚ ਵੀ ਹੋਇਆ, ਨੁਕਸਾਨ ਹਿਮਾਚਲ ਦੇ ਵਿੱਚ ਵੀ ਹੋਇਆ, ਨੁਕਸਾਨ ਬਾਕੀ ਥਾਵਾਂ ਤੇ ਵੀ ਹੋਇਆ ਕਿ ਉੱਥੇ ਵੀ ਪੰਜਾਬ ਸਰਕਾਰ ਨੇ ਹੜ੍ਹ ਲਿਆਂਦੇ ਤੇ ਉੱਥੇ ਗੱਲ ਮਾਈਨਿੰਗ ਦੀ ਵੀ ਹੋਈ। ਬਟ ਇਸ ਪੂਰੇ ਡਿਸਕਸ਼ਨ ਦੇ ਦੌਰਾਨ ਇੱਕ ਬਹੁਤ ਹੀ ਜਿਹੜਾ ਗੰਭੀਰ ਮੁੱਦਾ ਸੀ ਉਹ ਸਦਨ ਦੇ ਵਿੱਚ ਡਿਸਕਸ ਹੋਇਆ ਤੇ ਉਹ ਮੁੱਦਾ ਉਠਾਇਆ ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਨੇ। ਮੁੱਦਾ ਗੰਭੀਰ ਆ ਔਰ ਜ਼ਿੰਮੇਵਾਰ ਰਾਜਨੀਤਿਕ ਪਾਰਟੀ ਹੋਣ ਦੇ ਨਾਤੇ, ਪੰਜਾਬ ਦੇ ਲੋਕਾਂ ਦੀ ਤਰਜਮਾਨ ਪਾਰਟੀ ਹੋਣ ਦੇ ਨਾਤੇ ਉਹੀ ਸਵਾਲ ਜਿਹੜੇ ਹੈ ਉਹ ਤੁਹਾਡੇ ਜ਼ਰੀਏ ਅਸੀਂ ਲੋਕਾਂ ਦੇ ਸਾਹਮਣੇ ਵੀ ਰੱਖਣਾ ਚਾਹੁੰਦੇ ਹਾਂ। ਔਰ ਪ੍ਰਤਾਪ ਸਿੰਘ ਬਾਜਵਾ ਜੀ ਜੋ ਕਾਂਗਰਸ ਦੇ ਵੱਡੇ ਲੀਡਰ ਨੇ ਔਰ ਹਾਲਾਂਕਿ ਉੱਥੇ ਪੰਜ ਛੇ ਚਿਹਰੇ ਨੇ ਮੁੱਖ ਮੰਤਰੀ ਬਣਨ ਵਾਸਤੇ, ਉਹਨਾਂ ਦਾ ਨਾਂ ਵੀ ਆਉਂਦਾ ਆ, ਉਹ ਵਿਰੋਧੀ ਧਿਰ ਦੇ ਨੇਤਾ ਨੇ ਔਰ ਵਿਰੋਧੀ ਧਿਰ ਦਾ ਨੇਤਾ ਸ਼ੈਡੋ ਮੁੱਖ ਮੰਤਰੀ ਵੀ ਹੁੰਦਾ ਆ। ਉਹ ਸਵਾਲ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਉੱਥੇ ਚੁੱਕੇ ਸੀ ਉਹ ਇੱਕ ਵਾਰ ਫਿਰ ਤੁਹਾਡੇ ਜ਼ਰੀਏ ਅਸੀਂ ਲੋਕਾਂ 'ਚ ਵੀ ਰੱਖਣਾ ਚਾਹੁੰਦੇ ਆ ਤੇ ਉਹ ਸਵਾਲ ਪ੍ਰਤਾਪ ਸਿੰਘ ਬਾਜਵਾ ਨੂੰ ਅਸੀਂ ਪੁੱਛਣਾ ਚਾਹੁੰਦੇ ਆ। ਪਹਿਲਾ ਸਵਾਲ ਹੈਗਾ ਕਿ ਜਿਹੜਾ ਉਹਨਾਂ ਨੇ ਸਵਾਲ ਉਠਾਇਆ ਕਿ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਬਿਆਸ ਦਰਿਆ ਦੇ ਖੇਤਰ ਦੇ ਵਿੱਚ ਤੁਸੀ ਬੰਨ ਦੇ ਖੇਤਰ ਦੇ ਅੰਦਰ ਜਿਹੜਾ ਹੈਗਾ ਸੋਲਾਂ ਕਨਾਲਾਂ ਤੇ ਦਸ ਮਰਲੇ ਜ਼ਮੀਨ ਜਿਹੜੀ ਹੈ ਪ੍ਰਤਾਪ ਸਿੰਘ ਬਾਜਵਾ ਜੀ ਨੇ ਆਪਣੀ ਪਤਨੀ ਦੇ ਨਾਂ ਦੇ ਉੱਤੇ ਖਰੀਦੀ ਗਈ ਪਿੰਡ ਫੁੱਲੜਾਂ ਦੇ ਵਿੱਚ, ਜਿਹਦਾ ਹੱਦਬਸਤ ਨੰਬਰ ਸੱਤ ਸੌ ਪੱਚੀ ਹੈ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਆ ਤੇ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਇਹ ਖਰੀਦੀ ਗਈ ਸੀ ਤੇ ਇਹਦਾ ਇੰਤਕਾਲ ਨੰਬਰ ਬਾਈ ਅੜਤਾਲੀ ਹੈ ਤੇ ਵਸੀਕਾ ਨੰਬਰ ਪੰਜ ਸੌ ਇਕਾਹਠ ਆ। ਪ੍ਰਤਾਪ ਸਿੰਘ ਬਾਜਵਾ ਜੀ ਕੋਲ ਤਾਂ ਬਹੁਤ ਪੈਸੇ ਆ, ਕਿਸੇ ਚੀਜ਼ ਦੀ ਕਮੀ ਤੇ ਹੈ ਨਹੀਂ ਹੈ, ਉਹ ਤੇ ਕਿਤੇ ਵੀ ਜ਼ਮੀਨ ਖਰੀਦ ਸਕਦੇ ਨੇ। ਸਵਾਲ ਇਹ ਨਹੀਂ ਹੈ ਕਿ ਉਹ ਜ਼ਮੀਨ ਖਰੀਦੀ ਗਈ, ਬਿਲਕੁਲ ਖਰੀਦੀ ਹੈ, ਰਜਿਸਟ੍ਰੇਸ਼ਨ ਵੀ ਹੋਈ ਹੈ, ਸਾਰਾ ਕੁਝ ਹੋਇਆ, ਪਰ ਸਵਾਲ ਇਹ ਹੈ ਕਿ ਉਹ ਜ਼ਮੀਨ ਉੱਥੇ ਹੀ ਕਿਉਂ ਖਰੀਦੀ ਗਈ? ਸਵਾਲ ਨੰਬਰ ਇੱਕ। ਕਿਉਂਕਿ ਕੀ ਉਹਨਾਂ ਨੂੰ ਪਤਾ ਸੀ ਕਿ ਮੌਨਸੂਨ ਦੇ ਵਿੱਚ ਹਰ ਸਾਲ ਜਦੋਂ ਉੱਥੇ ਮੀਂਹ ਪੈਂਦੇ ਆ ਤੇ ਉਹ ਜਾ ਕੇ ਉੱਥੇ ਜਿਹੜੀ ਮਿੱਟੀ ਆਉਂਦੀ ਹੈ ਔਰ ਉਸ ਤੋਂ ਬਾਅਦ ਉੱਥੇ ਮਾਈਨਿੰਗ ਕੀਤੀ ਜਾਏ। ਜਿਹੜੀ ਚੀਜ਼ ਲੋਕਾਂ ਲਈ ਮੁਸੀਬਤ ਆ, ਹਰ ਸਾਲ ਲੋਕਾਂ ਦੀ ਫਸਲ ਡੁੱਬਦੀ ਹੈ, ਲੋਕ ਉਸ ਨੂੰ ਵੇਚ ਰਹੇ ਨੇ ਔਰ ਬਾਜਵਾ ਜੀ ਉਹਨੂੰ ਖਰੀਦ ਰਹੇ ਨੇ, ਤਾਂ ਇਹ ਸਵਾਲ ਤੇ ਉੱਠੇਗਾ ਹੀ।
ਔਰ ਬਾਜਵਾ ਜੀ ਗੱਲ ਕਰਦੇ ਰਹੇ ਮਾਈਨਿੰਗ ਦੀ। ਸਾਡੀ ਸਰਕਾਰ ਆਈ ਨੂੰ ਤਾਂ ਤਿੰਨ ਸਾਲ ਹੋਏ ਆ, ਸਾਢੇ ਤਿੰਨ ਸਾਲ ਹੋਏ ਆ, ਸੱਤਰ ਸਾਲ ਤੇ ਤੁਹਾਡੀਆਂ ਲੋਕਾਂ ਦੀਆਂ ਸਰਕਾਰਾਂ ਰਹੀਆਂ ਨੇ, ਸਾਡੇ ਤੇ ਕਿਸੇ ਨੇਤਾ ਦਾ ਨਾਮ ਮਾਈਨਿੰਗ ਦੇ ਵਿੱਚ ਨਹੀਂ ਆਉਂਦਾ। ਇਹ ਤਾਂ ਕੈਪਟਨ ਅਮਰਿੰਦਰ ਸਿੰਘ ਕਿਹਾ ਕਰਦੇ ਸੀ, ਮੇਰੇ ਕੋਲੇ ਫਾਈਲ ਆ, ਉਹਨਾਂ ਨੇ ਹਾਈ ਸਰਵੇਖਣ ਵੀ ਕਿਹਾ ਸੀ ਕਿ ਕਿਹੜਾ ਕਿਹੜਾ ਸ਼ਖਸ ਜਿਹੜਾ ਉਹ ਮਾਈਨਿੰਗ ਦੇ ਵਿੱਚ ਸ਼ਾਮਲ ਹੈਗਾ। ਤਾਂ ਕੀ ਜਿਹੜੀ ਇਹ ਜ਼ਮੀਨ ਖਰੀਦੀ ਗਈ ਸੀ ਉਹ ਮਾਈਨਿੰਗ ਕਰਨ ਵਾਸਤੇ ਖਰੀਦੀ ਗਈ ਸੀ? ਜਿੱਥੇ ਇਹ ਲੋਕਾਂ ਲਈ ਮੁਸੀਬਤ ਹੈ, ਸ਼ਾਇਦ ਬਾਜਵਾ ਜੀ ਲਈ ਜਿਹੜਾ ਹੈਗਾ ਇਹ ਇੱਕ ਬਿਜ਼ਨਸ ਆ। ਦੂਸਰੀ ਗੱਲ ਜਿਹੜੀ ਹੈ, ਇੱਕ ਸੌ ਪਚਾਸੀ ਕਨਾਲ ਤੇ ਚਾਰ ਮਰਲੇ ਦੋ ਹਜ਼ਾਰ ਸੋਲਾਂ ਅਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਥੇ ਜ਼ਮੀਨ ਖਰੀਦੀ ਗਈ। ਉਹ ਬਾਜਵਾ ਜੀ ਨੇ ਆਪਣੇ ਪੁੱਤਰ ਦੇ ਨਾਂ ਦੇ ਉੱਤੇ ਤੇ ਆਪਣੀ ਪਤਨੀ ਦੇ ਨਾਂ ਦੇ ਉੱਤੇ ਖਰੀਦੀ। ਜ਼ਮੀਨ ਦੇ ਉੱਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ। ਉਹ ਪਸਵਲ ਪਿੰਡ ਹੈਗਾ, ਉੱਥੇ ਖਰੀਦੀ ਸੀ। ਪਸਵਾਲ ਪਿੰਡ ਹੈਗਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਉਹ ਵੀ ਯਾਨੀ ਕਿ ਬਿਆਸ ਦਰਿਆ ਦੇ ਤੇ ਤੁਸੀਂ ਬੰਨ ਦੇ ਖੇਤਰ ਦੇ ਵਿੱਚ ਖਰੀਦੀ ਗਈ ਸੀ। ਜ਼ਮੀਨ ਖਰੀਦਣਾ ਗੁਨਾਹ ਨਹੀਂ ਹੈ, ਲੇਕਿਨ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਉੱਥੇ ਕਿਸਾਨਾਂ ਨੂੰ ਮੁਆਵਜ਼ਾ ਨਾ ਮਿਲਿਆ ਹੋਵੇ, ਕਿਸਾਨਾਂ ਦੀਆਂ ਫਸਲਾਂ ਤਬਾਹ ਹੁੰਦੀਆਂ ਹੋਣ, ਉਦੋਂ ਲੋਕਾਂ ਦੇ ਦਿੱਤੇ ਹੋਏ ਟੈਕਸ ਦਾ ਪੈਸਾ ਆਪਣੇ ਨਿੱਜੀ ਫਾਇਦੇ ਦੇ ਲਈ, ਜਿਸ ਦੇ ਉੱਤੇ ਕਿ ਸਟੱਡ ਸਟੋਨ ਲਗਾਏ ਗਏ, ਜਿਹੜੇ ਹੈਗੇ ਉੱਥੇ ਡੰਗੇ ਲਗਾਏ ਗਏ, ਜਿਹਨੂੰ ਪੰਜਾਬੀ 'ਚ ਅਸੀਂ ਡੰਗੇ ਵੀ ਕਹਿ ਦਿੰਦੇ ਹਾਂ, ਇੱਕ ਕਰੋੜ ਅਠਾਰਾਂ ਲੱਖ ਰੁਪਈਆਂ ਦੇ ਉੱਥੇ ਡੰਗੇ ਲਗਾਏ ਗਏ, ਜਦ ਕਿ ਉੱਥੋਂ ਦੇ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਇਹਨਾਂ ਦੀਆਂ ਸਰਕਾਰਾਂ ਨੇ ਨਿੱਜੀ ਹਿੱਤਾਂ ਨੂੰ ਪਹਿਲ ਦਿੰਦੇ ਹੋਏ ਉੱਥੇ ਇਹ ਡੰਗੇ ਲਗਵਾਏ। ਕੀ ਇਹ ਜਾਇਜ਼ ਆ? ਇਹ ਸਵਾਲ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਵੀ ਹੈ ਔਰ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਹੈ। ਔਰ ਤੀਸਰਾ ਸਾਰਿਆਂ ਤੋਂ ਵੱਡੀ ਗੱਲ ਹੈਗੀ ਹੈ ਕਿ ਇਸੇ ਡਿਸਕਸ਼ਨ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਇੱਕ ਗੱਲ ਹੋਰ ਉੱਭਰ ਕੇ ਸਾਹਮਣੇ ਆਈ ਕਿ ਜਦੋਂ ਪੰਜਾਬ ਦੇ ਲੋਕ ਡੁੱਬ ਰਹੇ ਸੀ, ਪੰਜਾਬ ਦੇ ਲੋਕ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਸੀ, ਉਸੇ ਵਕਤ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਆਪਣੇ ਨਿੱਜੀ ਫਾਇਦੇ ਦੇ ਲਈ ਅਧਿਕਾਰੀਆਂ ਨੂੰ ਤੇ ਮੰਤਰੀਆਂ ਦੇ ਉੱਤੇ ਦਬਾਅ ਪਾ ਰਹੇ ਸੀ ਕਿ ਜਿਸ ਤਰੀਕੇ ਨਾਲ ਉਹਨਾਂ ਦੀ ਸਰਕਾਰ ਵੇਲੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਤੇ ਦੋ ਹਜ਼ਾਰ ਉੱਨੀ ਦੇ ਵਿੱਚ, ਦੋ ਹਜ਼ਾਰ ਸਤਾਰਾਂ ਦੇ ਵਿੱਚ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਕਰੋੜ ਅਠਾਰਾਂ ਲੱਖ ਰੁਪਈਆ ਖਰਚ ਕਰਕੇ ਡੰਗੇ ਲਗਾਏ ਗਏ, ਕਿ ਇਹ ਸਰਕਾਰ ਦੇ ਵਿੱਚ ਵੀ ਉਹ ਡੰਗੇ ਲੱਗਣ? ਇਸ ਦਾ ਵੀ ਜਵਾਬ ਜਿਹੜਾ ਹੈ ਪ੍ਰਤਾਪ ਸਿੰਘ ਬਾਜਵਾ ਜੀ ਦੇਣ। ਸੋ ਮੇਰਾ ਸਵਾਲ ਸਿਰਫ ਇੰਨਾ ਹੈ ਕਿ ਜਦੋਂ ਪੰਜਾਬ ਦੇ ਲੋਕ ਜਿਹੜੇ ਹੈ ਉਹ ਹੜ੍ਹਾਂ ਦੇ ਨਾਲ ਮਰ ਰਹੇ ਸੀ ਤੇ ਤੁਸੀਂ ਉਦੋਂ ਆਪਣੇ ਨਿੱਜੀ ਫਾਇਦੇ ਦੇ ਲਈ ਬਜਾਏ ਇਸ ਦੇ ਤੁਸੀਂ ਲੋਕਾਂ ਦੇ ਨਾਲ ਖੜੇ ਹੁੰਦੇ, ਬਜਾਏ ਇਸ ਦੇ ਤੁਸੀਂ ਪੰਜਾਬ ਦੇ ਨਾਲ ਖੜੇ ਹੁੰਦੇ, ਬਜਾਏ ਇਸ ਦੇ ਤੁਸੀਂ ਪੰਜਾਬ ਸਰਕਾਰ ਦੇ ਨਾਲ ਖੜੇ ਹੁੰਦੇ, ਬਜਾਏ ਇਸ ਦੇ ਜੋ ਪੰਜਾਬ ਦੀ ਸਰਕਾਰ ਨੇ ਮੁੱਦੇ, ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਮੁੱਦੇ ਕੇਂਦਰ ਕੋਲੇ ਉਠਾਏ ਸੀ ਉਹਨਾਂ ਦਾ ਸਾਥ ਦਿੱਤਾ ਹੁੰਦਾ, ਤੁਸੀਂ ਮਾਈਨਿੰਗ ਦਾ ਬਹਾਨਾ ਲਾ ਕੇ ਯਾਨੀ ਕਿ ਉਸ ਵਕਤ ਅਧਿਕਾਰੀਆਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਸੀ ਤਾਂ ਕਿ ਦੁਬਾਰੇ ਡੰਗੇ ਉੱਥੇ ਲੱਗਣ।
ਬਸ ਮੇਰਾ ਤੇ ਸਵਾਲ ਇੰਨਾ ਕੁ ਹੈਗਾ ਕਿ ਮੂੰਹ ਮੇ ਰਾਮ ਰਾਮ, ਬਗਲ ਮੇ ਛੁਰੀ, ਇਹ ਗੱਲਾਂ ਠੀਕ ਨਹੀਂ, ਵੱਡੇ ਲੀਡਰ ਹੋ। ਸੋ ਮੈਨੂੰ ਉਮੀਦ ਆ ਤੁਹਾਡੇ ਜਰੀਏ ਜਿਹੜੇ ਸਵਾਲ ਉਠਾਏ ਨੇ, ਪ੍ਰਤਾਪ ਸਿੰਘ ਬਾਜਵਾ ਜੀ ਇਸ ਦਾ ਜਵਾਬ ਦੇਣਗੇ ਤੇ ਉਹਨਾਂ ਦੀ ਜਿਹੜੀ ਕਾਂਗਰਸ ਪਾਰਟੀ ਹੈ, ਉਹ ਵੀ ਇਹਨਾਂ ਚੀਜ਼ਾਂ ਦਾ ਜਵਾਬ ਦੇਵੇਗੀ। ਕਿਸੇ ਦਾ ਕੋਈ ਸਵਾਲ ਹੈ ਤੇ ਉਹ ਪੁੱਛ ਸਕਦਾ।